ਕਹਿੰਦਾ ਸੋਨੇ ਦੇ ਭੁਲੇਖੇ ਹੱਥ ਪਿੱਤਲ ਨੂੰ ਪਾ ਲਿਆ, ਕਹਿੰਦਾ ਸੋਨੇ ਦੇ ਭੁਲੇਖੇ ਹੱਥ ਪਿੱਤਲ ਨੂੰ ਪਾ ਲਿਆ, ਚੜ੍ਹਦੀ ਜਵਾਨੀ ਜੱਟਾਂ ਦੇ ਮੁੰਡੇ ਨੇ ਮੰਜਾ ਬਾਡਰ ਤੇ ਡਾਹ ਲਿਆ, ਮੰਜਾ ਬਾਡਰ ਤੇ ਡਾਹ ਲਿਆ। ਸਤਿ ਸ਼੍ਰੀ ਅਕਾਲ ਜੀ। ਤੇ ਬਹੁਤ ਘੈਂਟ ਸ਼ੇਰ ਸੀ ਇੱਕ। ਕਹਿੰਦਾ ਚੰਨ ਮਹੀਨੇ ਬਾਅਦ ਵੀ ਨਿਕਲੇ, ਚੰਨ ਮਹੀਨੇ ਬਾਅਦ ਵੀ ਨਿਕਲੇ ਤਾਂ ਇਹਨਾਂ ਰਲਦਾ ਨਹੀਂ ਇਹਨਾਂ ਤਾਰਿਆਂ ਨਾਲ। ਕਹਿੰਦਾ ਮੈਂ ਵੀ ਪੁੱਤ ਜੱਟ ਦਾ ਹਾਂ, ਮੇਰੀ ਲਾਈਨ ਵੱਖਰੀ ਆ, ਮੈਨੂੰ ਕੰਪੇਅਰ ਨਾ ਕਰੀਂ ਇਹਨਾਂ ਸਾਰਿਆਂ ਨਾਲ, ਇਹਨਾਂ ਸਾਰਿਆਂ ਨਾਲ। ਸਤਿ ਸ਼੍ਰੀ ਅਕਾਲ ਜੀ। ਦੋ ਲਾਈਨਾਂ ਹੋਰ ਲਿਖੀਆਂ, ਵੱਧ ਤੋਂ ਵੱਧ ਸ਼ੇਅਰ ਕਰਿਓ। ਕਹਿੰਦਾ ਉਂਝ ਦੇਖਣ ਨੂੰ ਅਸੀਂ ਸ਼ਰੀਫ ਜਿਹੇ ਲੱਗਦੇ ਹਾਂ, ਦੇਖਣ ਨੂੰ ਉਂਝ ਅਸੀਂ ਸ਼ਰੀਫ ਜਿਹੇ ਲੱਗਦੇ ਹਾਂ, ਉਂਝ ਅਸੀਂ ਸ਼ਰੀਫ ਕਦੇ ਨਾ ਜਾਣੀਂ, ਉੱਦਾਂ ਸਾਨੂੰ ਵੇਖ ਕੇ ਸ਼ਰੀਫ ਨਾ ਕਦੇ ਜਾਣੀਂ। ਅਸੀਂ ਪਹਿਲੇ ਹੀ ਚੱਕ ਲੈਂਦੇ ਹਾਂ ਜਦੋਂ ਸਿਰਾਂ ਤੋਂ ਲੰਘਦਾ ਹੋਵੇ ਪਾਣੀ, ਜਦੋਂ ਸਿਰਾਂ ਤੋਂ ਲੰਘਦਾ ਹੋਵੇ ਪਾਣੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋ? ਦੋ ਲਾਈਨਾਂ ਲਿਖੀਆਂ ਤੇ ਚੰਗੇ ਲੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਕਹਿੰਦਾ ਲੈ ਕੇ ਤਿੰਨ ਚਾਰ ਲਗਾੜੇ ਬਹੁਤਾ ਬਹੁਤੀ ਹਵਾ ਨਹੀਂ ਕਰਦੇ, ਲੈ ਕੇ ਤਿੰਨ ਚਾਰ ਲਗਾੜੇ ਬਹੁਤੀ ਹਵਾ ਨਹੀਂ ਕਰਦੇ, ਵਹਿਮ ਨਾ ਪਾਲੀਂ ਦਿਲ ਵਿੱਚ ਕਿ ਅਸੀਂ ਤੇਰੇ ਕੋਲੋਂ ਡਰਦੇ। ਪੁੱਤ ਤੇਰੇ ਵਰਗੇ ਅਸੀਂ ਜੇਬਾਂ ਵਿੱਚ ਪਾ ਕੇ ਰੱਖੇ ਆ, ਕੱਲੇ ਕੱਲੇ ਨੂੰ ਦੇਖ ਲੈ ਪੁੱਤ, ਅਸੀਂ ਸਿਖਰ ਦੁਪਹਿਰੇ ਬੰਦੇ ਹੀ ਚੱਕੇ ਆ, ਅਸੀਂ ਸਿਖਰ ਦੁਪਹਿਰੇ ਬੰਦੇ ਹੀ ਚੱਕੇ ਆ।